ਸਮਰਾਣਾ ਦੇ ਭਾਰਤੀ ਪੈਲੈਸ ਵਿਖੇ ਸਾਵਣ ਦੇ ਮਹੀਨੇ ਵਿੱਚ ਤੀਆਂ ਦਾ ਤਿਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਜਿਸ ਵਿੱਚ ਸਥਾਨਕ ਵਿਧਾਇਕ ਦੀਪ ਧਰਮਪਤਨੀ ਹਲਕਾ ਵਿਧਾਇਕ ਦੀ ਧਰਮਪਤਨੀ ਅਤੇ ਨਗਰ ਕੌਂਸਲ ਦੀਆਂ ਮਹਿਲਾ ਕੌਂਸਲਰਾਂ ਵੱਲੋਂ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਤੀਆਂ ਮੌਕੇ ਪੰਜਾਬੀ ਵਿਰਸਾ ਲੇਡੀਜ਼ ਕਲੱਬ ਵੱਲੋਂ ਇਹ 7ਵਾਂ ਤੇਜ਼ ਦਾ ਮੇਲਾ ਕਰਵਾਇਆ ਗਿਆ ਜਿਸ ਵਿੱਚ 300 ਤੋਂ ਉੱਪਰ ਮਹਿਲਾਵਾਂ ਨੇ ਭਾਗ ਲਿਆ ਦੇਸ ਵਿੱਚ ਪੰਜਾਬੀ ਵਿਰਸੇ ਨਾਲ ਜੋੜੇ ਖੇਲ ਕਰਵਾਏ ਗਏ ਇਸ ਮੌਕੇ ਮਹਿਲਾਵਾਂ ਨੇ ਬੋਲੀਆਂ ਪਾ ਕੇ ਗਿੱਧਾ ਪਾਇਆ ਤੇ ਪੰਜਾਬੀ ਪਹਿਰਾਵੇ ਵਿੱਚ ਸਜੀਆਂ ਮੁਟਿਆਰਾਂ ਨੇ ਪੰਜਾਬੀ ਗਾਣੇ ਤੇ ਖੂਬ ਡਾਂਸ ਕੀਤਾ ਇਸ ਮੌਕੇ ਪੰਜਾਬੀ ਵਿਰਸਾ ਲੇਡੀਜ਼ ਕਲੱਬ ਦੀ ਪ੍ਰਧਾਨ ਕਾਉਂਸਲਰ ਸੁਨੀਂਦਰਪੁਰ ਕੋਫੀ ਨੇ ਆਏ ਹੋਏ ਸਾਰੇ ਮਹਿਲਾਵਾਂ ਨੂੰ ਸਵਾਗਤ ਕੀਤਾ ਜੇਤੂ ਮੁਟਿਆਰਾਂ ਨੂੰ ਇਨਾਮ ਵੀ ਦਿੱਤੇ ਗਏ ਹਾਂਜੀ ਮੇਰਾ ਨਾਮ ਪ੍ਰਕਾਸ਼ ਕੌਰ ਆ ਮੈਂ ਐਕਸ ਐਮ ਸੀ ਆ ਔਰ ਸਮਰਾਲੇ ਦੀ ਵਸਨੀਕ ਆ ਅਸੀਂ ਮਤਲਬ ਜਦੋਂ ਦੇ ਮਤਲਬ ਇਸ ਸਮਰਾਲੇ ਚ ਆਏ ਜਦੋਂ ਦੀਆਂ ਤੀਆਂ ਲੱਗਦੀਆਂ ਨੇ ਅਸੀਂ ਮਤਲਬ ਉਸ ਹਰ ਸਾਲ ਅਸੀਂ ਤੀਆਂ ਇੱਥੇ ਮਨਾਉਂਦੇ ਆ ਇਹ ਤੀਆਂ ਤੀਆਂ ਦਾ ਤਿਹਾਰ ਹੈ ਇਹ ਪਿਛਲੇ ਸਮੇਂ ਦੇ ਵਿੱਚ ਇਹ ਹੁੰਦਾ ਸੀ ਕਿ ਆਉਣ ਜਾਣ ਦਾ ਕੋਈ ਸਾਧਨ ਨਹੀਂ ਸੀਗਾ ਹੁੰਦਾ ਕਿ ਕੁੜੀਆਂ ਕਿਤੇ ਸਾਲੀ 6 ਮਹੀਨੇ ਆਪਣੇ ਪੇਕੇ ਜਾਂਦੀਆਂ ਹੁੰਦੀਆਂ ਸੀ ਉਹ ਜਿਹਨੇ ਹੌਣ ਸੌਣ ਦੇ ਮਹੀਨੇ ਦੇ ਵਿੱਚ ਆਪਣੇ ਮਹੀਨਾ ਮਹੀਨਾ ਰਹਿ ਕੇ ਜਾਂਦੀ ਸੀ ਕਿ ਆ ਸੌਣ ਦਾ ਮਹੀਨਾ ਤੀਆਂ ਦੇ ਵਿੱਚ ਤੀਆਂ ਮਨਾਇਆ ਜਾਂਦੀ ਸੀਗੀ ਇਹ ਕੋਈ ਬੱਤੀਆਂ ਪੱਤੀਆਂ ਕੰਨਾਂ ਦੇ ਵਿੱਚ ਪਾਈਆਂ ਜਾਂਦੀਆਂ ਨੇ ਕੀ ਕਹਾਂਗੇ ਕਿ ਅੱਜ ਦੇ ਜਨਰੇਸ਼ਨ ਨੂੰ ਜਿਹੜੀ ਤੀਆਂ ਨੂੰ ਨਹੀਂ ਜਾਣਦੀ ਇਹ ਅਸੀਂ ਤਾਂ ਹੀ ਕਰਕੇ ਤੀਆਂ ਮਨਾਉਂਦੇ ਆ ਪੁਰਾਣਾ ਵਿਰਸਾ ਸਾਡੇ ਬੱਚਿਆਂ ਨੂੰ ਬਿਲਕੁਲ ਵੀ ਨਹੀਂ ਪਤਾ ਵੀ ਪੁਰਾਣੇ ਵਿਰਸੇ ਦੇ ਵਿੱਚ ਕੀ ਹੈਗਾ ਕੀ ਨਹੀਂ ਹੈਗਾ ਇਸੇ ਕਰਕੇ ਇਸ ਸਟੇਜ ਦੇ ਉੱਤੇ ਚਰਖਾ ਪੀੜੀ ਨਾਲ ਅਸੀਂ ਪੱਕੀਆਂ ਰੱਖੀਆਂ ਹੋਈਆਂ ਨੇ ਦਰੀਆਂ ਰੱਖੀਆਂ ਹੋਈਆਂ ਨੇ ਜਿਹੜੀਆਂ ਬੁਣੀਆਂ ਹੋਈਆਂ ਨੇ ਅਸੀਂ ਖੋਦ ਆਪਣੇ ਹੱਥੀ ਬੁਣੀਆਂ ਹੋਈਆਂ ਨੇ ਨਾਲ ਉਹਨਾਂ ਦੇ ਅਸੀਂ ਜਿਸ ਤਰ੍ਹਾਂ ਅਟੇਰ ਨਾਲ ਵੀ ਰੱਖਿਆ ਹੋਇਆ ਸੂਤ ਵੀ ਰੱਖਿਆ ਹੋਇਆ ਤੇ ਬਾਕੀ ਹੋਰ ਜਿਵੇਂ ਪਿੱਤਲ ਦੇ ਭਾਂਡੇ ਹੋ ਗਏ ਬਲਟੋਹੀ ਹੋ ਗਈ ਬਾੜਸੀ ਹੋ ਗਈ ਇਹ ਜੱਗ ਹੋ ਗਿਆ ਜਿਹੜੇ ਪੁਰਾਣੇ ਪਿੱਤਲ ਦੇ ਭਾਂਡੇ ਚੱਲਦੇ ਸੀਗੇ ਉਖੜੀ ਹੋ ਗਈ ਉਖੜੀ ਬਾਰੇ ਵੀ ਨਹੀਂ ਬੱਚਿਆਂ ਨੂੰ ਪਤਾ ਹੈਗਾ ਉਹ ਵੀ ਬੱਚਿਆਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਬੱਚਿਆਂ ਨੂੰ ਪਤਾ ਲੱਗੇ ਵੀ ਸਾਡੇ ਪੁਰਾਣੇ ਵਿਰਸੇ ਦੇ ਵਿੱਚ ਪੁਰਾਣੇ ਸਮੇਂ ਵਿੱਚ ਕੀ ਕੁਝ ਹੁੰਦਾ ਸੀਗਾ ਮੈਂ ਜੋ ਮੈਂ ਪਰ ਆ ਰਹਿਣੇ ਆ। ਅੱਜ ਤਕਰੀਬਨ ਸਾਡਾ 200 ਮੈਂਬਰ ਹੋਣਾ। ਔਰ ਸਾਰੇ ਹੀ ਬਹੁਤ ਇੰਜੋਏ ਕਰ ਰਹੇ ਨੇ, ਬਹੁਤ ਵਧੀਆ ਸਾਰੇ ਤੀਆਂ ਮਨਾ ਰਹੇ ਨੇ, ਸਾਰੇ ਬਹੁਤ ਜ਼ਿਆਦਾ ਖੁਸ਼ ਨੇ। ਖਾ ਪੀ ਰਹੇ ਨੇ, ਨੱਚ ਰਹੇ ਨੇ, ਗਾ ਰਹੇ ਨੇ। ਕੁੜੀਆਂ, ਛੋਟੇ-ਛੋਟੇ ਬੱਚੇ ਪਰਫਾਰਮੈਂਸ ਕਰ ਰਹੇ ਨੇ ਔਰ ਸਨ ਬਹੁਤ ਹੀ ਵਧੀਆ ਲੱਗਦਾ। ਇਸ ਸਟੇਜ ਦੇ ਕੋਲ ਇੰਦਰਜੀਤ ਕਟਨ ਜੀ। ਉਹ ਤੁਸੀਂ ਭਾਰਤੀ ਪੈਲਸ ਪਹੁੰਚੇ ਹੋ। ਹਾਂ ਜੀ ਕੀ ਕਹਾਂਗੇ ਸਰੋਤ ਮਸਤੀਆਂ ਦਾ ਐ ਅੱਜ ਅੱਗੇ ਕੁੜੀਆਂ ਸੌਰੇ ਜਾਂਦੀਆਂ ਸੀ ਇਕੱਠੇ ਹੁੰਦੇ ਅੱਜ ਕੱਲ ਕਿਸੇ ਕੋਲ ਟਾਈਮ ਨਹੀਂ ਹੈਗਾ ਬਹਾਨੇ ਨਾਲ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ ਤੇ ਉਹਦਾ ਇੰਜੋਏ ਕਰਦੀਆਂ ਨੇ ਤੇ ਸੌਣ ਦੇ ਮਹੀਨੇ ਇਹ ਮਨਾਇਆ ਜਾਂਦੀਆਂ ਨੇ ਕਿੰਨੇ ਜਣੇ ਲੇਡੀਗਿਨ ਪਾਰਟਿਸਪੇਟ ਕਰਦੇ ਇੱਥੇ ਕੰਸ ਹੈਗੇ ਨੇ 250 ਦੇ ਕਰੀਬ ਲੇਡੀਜ਼ ਹੈਗੀਆਂ ਨੇ ਉਹ ਤਾਂ ਅੱਜ ਕੱਲ ਨਹੀਂ ਨਿਕਲਦੇ ਚੱਲ ਬਹਾਨੇ ਨਾਲ ਬੰਦਾ ਇਕੱਠੀਆਂ ਹੋ ਜਾਂਦੀਆਂ ਨੇ ਕੁੜੀਆਂ ਨਾਚੇ ਟੱਪ ਲੈਂਦੀ ਹਨ ਨਹੀਂ ਤਾਂ ਕਰਾ ਚੋ ਅੱਜਕੱਲ ਟਾਈਮ ਹੀ ਨਹੀਂ ਲੱਗਦਾ ਕਿਸੇ ਕੋਲੇ ਸਗੀ ਫੁੱਲ ਕੀ ਹੁੰਦੇ ਸਗੀ ਫੁੱਲ ਆਪਣੇ ਇੱਕ ਪੁਰਾਣਾ ਹੈਗਾ ਗੈਣਾ ਵਿਰਸੇ ਦਾ ਉਹ ਸਿਰ ਦੇ ਉੱਪਰ ਲਾਇਆ ਜਾਂਦਾ ਦਾ ਤੇ ਕੀ ਹੈ ਕੇ ਤੁਸੀਂ ਕਹਿਣਾ ਜਾਉਂਗੇ ਆਹ ਲੇਡੀਜ਼ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਬਸ ਆਪਣੇ ਅਹੀ ਆ ਵੀ ਲੇਡੀਜ਼ ਨੂੰ ਵੀ ਪੁਰਾਣੇ ਵਿਰਸੇ ਨਾਲ ਜੁੜੋ ਅੱਜ ਕੱਲ੍ਹ ਬੱਚਿਆਂ ਨੂੰ ਕਿਸੇ ਚੀਜ਼ ਬਾਰੇ ਨਹੀਂ ਪਤਾ ਅਸੀਂ ਇੱਥੇ ਅੱਜ ਇਹ ਹੀ ਚੀਜ਼ਾਂ ਸਾਰੀਆਂ ਪ੍ਰਾਤਨ ਚੀਜ਼ਾਂ ਲੈ ਕੇ ਆਏ ਆ ਸੋ ਛੋਟੇ ਛੋਟੇ ਬੱਚਿਆਂ ਨੂੰ ਦੱਸਾਂਗੇ ਵੀ ਆਹ ਚੀਜ਼ ਹੁੰਦੀਆਂ ਸੀਗੇ ਪੁਰਾਣੀਆਂ ਸੱਗੀ ਬਲ ਚਾਰਖੇ ਹੋ ਗਏ ਦਰਿਆ ਹੋ ਗਈਆਂ ਤੇ ਚਾਦਰਾਂ ਵੀ ਕਿਵੇਂ ਅੱਗੇ ਕੁੜੀਆਂ ਕੱਢਦੀਆਂ ਹੁੰਦੀ ਸੀ ਬੈਠ ਕੇ ਹੁਣ ਉਹ ਸਾਰੀਆਂ ਚੀਜ਼ਾਂ ਅਲੋਪ ਹੋ ਰਹੀਆਂ ਨੇ ਇਸ ਕਰਕੇ ਬੱਚਿਆਂ ਨੂੰ ਸਿਖਾਉਣ ਵਾਸਤੇ ਅਸੀਂ ਸਾਰਾ ਚੀਜ਼ਾਂ ਪ੍ਰਾਤਨ ਚੀਜ਼ਾਂ ਲੈ ਕੇ ਆਏ ਆ ਮੈਂ ਹੋਈ ਮੇਰਾ ਨਾਮ ਬਲਤੇਜ ਕੌਰ ਸੋਕੀ ਕਿ ਤੁਸੀਂ ਤੀਆਂ ਦੇ ਤਿਹਾਰ ਤੇ ਪਹੁੰਚੋ ਕੀ ਕਹੋਗੇ ਵੀ ਤੀਆਂ ਕਿਉਂ ਮਨਾਈਆਂ ਜਾਂਦੀਆਂ ਨੇ ਅੱਜ ਜੀ ਇਹ ਤੀਆਂ ਦਾ ਤਿਹਾਰ ਸਦੀਆਂ ਤੋਂ ਪੁਰਾਣਾ ਚੱਲਿਆ ਆ ਰਿਹਾ ਹੈ ਕਿਉਂਕਿ ਮਤਲਬ ਇਹ ਸਾਵਣ ਦੇ ਮਹੀਨੇ ਚਾਨਣ ਦੀ ਤੀਜ ਨੂੰ ਮਨਾਈਆਂ ਜਾਂਦੀਆਂ ਨੇ ਮਤਲਬ ਜਿਹੜੀਆਂ ਸੱਦ ਬਿਆਆਂ ਨੰਮੀਆਂ ਕੁੜੀਆਂ ਦੇ ਵਿਆਹ ਹੁੰਦੇ ਨੇ ਮਤਲਬ ਉਹ ਸਹੁਰੇ ਘਰੇ ਉਹਨਾਂ ਦਾ ਭਰਾ ਪੇਕੇ ਘਰ ਉਹਨਾਂ ਨੂੰ ਲੈਣ ਆਉਂਦੇ ਨੇ ਤੇ ਉਹ 15 ਦਿਨ ਆਪਣੇ ਪੇਕੇ ਘਰੇ ਰਹਿੰਦੀਆਂ ਨੇ ਤੇ ਪਿੱਕ ਕੇ ਕਰੇ ਰਖੜੀਆਂ ਦਾ ਤਿਹਾਰ ਮਨਾ ਕੇ ਆਪਣੇ ਸੌਰੇ ਘਰੇ ਵਾਪਸ ਆ ਜਾਂਦੀਆਂ ਨੇ ਇਸ ਕਰਕੇ ਇਹ ਤੀਆਂ ਦਾ ਤਿਹਾਰ ਮਨਾਇਆ ਜਾਂਦਾ ਹੈ। ਤੇ ਕੈਂਠਾ ਕੀ ਹੁੰਦਾ? ਇਹ ਕੈਂਠਾ ਮਤਲਬ ਗੱਲ ਚ ਪਾਇਆ ਜਾਂਦਾ। ਠੀਕ ਹੈ ਨਾ ਜਾਉਂਗਾ ਜਿਹੜੀ ਜਨਰੇਸ਼ਨ ਨੂੰ ਜਿਹੜੀਆਂ ਤੀਆਂ ਬਾਰੇ ਨਹੀਂ ਜਾਣਦੀ। ਮਤਲਬ ਅਸੀਂ ਇਹ ਕਹਾਂਗੇ ਵੀ ਇਹ ਤੀਆਂ ਦਾ ਤਿਹਾਰ ਤਾਂ ਹੀ ਅਸੀਂ ਰੱਖਿਆ ਗਿਆ ਕਿ ਜਿਹੜੀ ਨਵੀਂ ਜਨਰੇਸ਼ਨ ਆ ਵੀ ਉਹਨਾਂ ਨੂੰ ਪਤਾ ਲੱਗੇ ਵੀ ਮਤਲਬ ਪੁਰਾਣੇ ਵਿਰਸੇ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਮਤਲਬ ਹੁੰਦੀਆਂ ਸੀ ਉਹਨਾਂ ਨੂੰ ਦਿਖਾਈਆਂ ਦੇਈਆਂ। ਚਰਖਾ ਪੀੜੀ ਅੰਖੜੀ ਤੇ ਆਹ ਦਰੀਆਂ ਪੱਖੀਆਂ ਮਤਲਬ ਐਦਾਂ ਬੱਚਿਆਂ ਨੂੰ ਪਤਾ ਲੱਗ ਗਿਆ ਕਿਹੜੀ ਕਿਹੜੀ ਗੇਮ ਕਰਾਈ ਜਾਂਦੇ ਚਲੋ ਵਾਸਾ ਮੇਰਾ ਨਾਮ ਕਾਫੀ ਮੈਡਮ ਐਮ ਸੀ ਬਾੜਨ ਨੰਬਰ 5 ਦੀ ਅੱਜ ਅਸੀਂ ਪ੍ਰੋਗਰਾਮ ਰੱਖਿਆ ਅੱਜ ਜੀ ਅਸੀਂ ਪ੍ਰੋਗਰਾਮ ਇਹ ਰੱਖਿਆ ਅੱਜ ਤੀਜ ਦੀਆਂ ਤੀਆਂ ਮਨਾ ਰਹੇ ਆ ਅਸੀਂ ਸਾਰੀਆਂ ਭੈਣਾਂ ਰਲ ਮਿਲ ਕੇ ਸਾਨੂੰ ਸਾਰਾ ਅੱਜ ਬੜੀ ਖੁਸ਼ੀ ਆ ਕਿਉਂਕਿ ਜਿਹੜਾ ਇਹ ਹੈ ਵਿਰਸਾ ਵਾ ਇਹ ਪਹਿਲਾਂ ਬਹੁਤ ਹੀ ਵਿਛੜ ਚੱਲਿਆ ਸੀਗਾ ਅੱਜ ਕੱਲ੍ਹ ਤੇ ਬੱਚਿਆਂ ਨੂੰ ਬਿਲਕੁਲ ਨਹੀਂ ਪਤਾ ਹੈਗਾ ਵੀ ਕੀ ਤੀਆਂ ਹੁੰਦੀਆਂ ਨੇ ਕੀ ਪ੍ਰਾਣੇ ਆਪਣੇ ਜੋ ਹੁੰਦਾ ਸਮਾਨ ਆਪਣਾ ਕੋਈ ਚਰਖਾ ਵਗੈਰਾ ਜਾਂ ਕੋਈ ਉਖੜੀਆਂ ਵਗੈਰਾ ਕਹਿੰਦੇ ਆ ਕੋਈ ਪੰਜੇ ਵਗੈਰਾ ਕਹਿੰਦੇ ਕਿਸੇ ਬੱਚੇ ਨੂੰ ਨਹੀਂ ਪਤਾ ਅੱਜ ਅਸੀਂ ਉਹਨਾਂ ਬਾਰੇ ਵੀ ਬੱਚਿਆਂ ਨੂੰ ਜਾਣੂ ਕਰਾਵਾਂਗੇ ਇਹ ਰਲ ਮਿਲ ਕੇ ਸਾਰੇ ਭੈਣ ਭਾਈਆਂ ਦੇ ਸਹਿਯੋਗ ਨਾਲ ਆਪਣੇ ਖਾਸ ਕਰਕੇ ਭੈਣਾਂ ਦੇ ਨਾਲ ਅਸੀਂ ਅੱਜ ਭਾਰਤੀ ਪੈਲਸ ਦੇ ਵਿੱਚ ਹਮ ਹਮਾ ਕੇ ਤੀਆਂ ਮਨਾ ਰਹੇ ਆਂ ਖਾਣ ਪੀਣ ਦਾ ਪਹਿਨ ਪੂਰਾ ਅਰੇਂਜਮੈਂਟ ਵਧੀਆ ਹਲਵਾਈ ਸਰਵਾਈ ਸਭ ਲੱਗੇ ਹੋਏ ਨੇ ਕੋਈ ਚੀਜ਼ ਦੀ ਕਮੀ ਨਹੀਂ ਰਹੇਗੀ ਕਿੰਨੇ ਆ ਗਏ ਮੇਰੇ ਮਨੇ ਪਾਠੂ ਜੀ ਦਿੱਤਾ ਅਸੀਂ ਹੈਗੇ 300 ਦੇ ਦੇ ਕਰੀਬ ਹੈਗੇ ਆ ਅਸੀਂ 300 ਦੇ ਕਰੀਬ ਅਸੀਂ ਡੇਢੀ ਸੇ ਹੈਗੀਆਂ ਨੇ ਐਨ ਵਧੀਆ ਆਪਣੇ ਪਿਆਰ ਨਾਲ ਅਸੀਂ ਬਣਾ ਰਹੇ ਹਾਂ ਸੱਗੀ ਫੁੱਲ ਵੀ ਹੁੰਦਾ ਸੱਗੀ ਫੁੱਲ ਉਹ ਹੁੰਦਾ ਜਿਹੜੀਆਂ ਪਹਿਲੇ ਸਮੇਂ ਦੇ ਵਿੱਚ ਲੇਡੀਜ਼ ਹੁੰਦੀਆਂ ਸੀਗੀਆਂ ਉਹ ਆਪਣੇ ਇੱਥੇ ਸਿਰ ਦੇ ਉੱਤੇ ਉਹ ਉਹਨਾਂ ਦੀ ਇੱਕ ਰੱਸੀ ਜੀ ਹੁੰਦੀ ਆ ਬਣਾ ਕੇ ਉਹ ਐ ਬਣਦੀ ਹੁੰਦੇ ਸੀ ਉਹਨੂੰ ਸੱਗੀ ਫੁੱਲ ਕਿਹਾ ਜਾਂਦਾ ਸੀ ਕੋਈ ਪ੍ਰਾਰਥਨ ਬੋਲੀ ਸੁਣਾ ਦਿਓ ਅਸੀਂ ਜੀ ਪ੍ਰਾਰਥਨ ਬੋਲੀਆਂ ਅੱਜ ਬਹੁਤ ਤਿਆਰ ਕੀਤੀਆਂ ਹੋਈਆਂ ਸਾਡੀਆਂ ਬਹੁਤ ਜ਼ਿਆਦਾ ਬੋਲੀਆਂ ਨੇ ਬੋਲੀਆਂ ਦਾ ਢੇਰ ਲੱਗੇ ਪਏ ਨੇ ਜਿੰਨੇ ਸੀ ਕਿ ਮੈਂ ਕਹਿ ਦਈਏ ਸਾਡੇ ਕੋਲ ਟਾਈਮ ਥੋੜੇ ਵਾਸਤੇ ਥੋੜਾ ਜਿਹਾ ਅਸੀਂ ਆਪਣਾ ਮਨੋਰੰਜਨ ਵੀ ਕਰਨਾ ਅਸੀਂ ਬੋਲੀਆਂ ਕਿਹ ਪਾਵਾਂਗੇ ਅਸੀਂ ਪਾਵਾਂਗੇ ਤੀਆਂ ਸੌਣ ਦੀਆਂ ਤੀਜ ਮਹੀ ਤੀਆਂ ਤੀ ਜਦਿਆਂ ਕੌਣ ਮਹੀਨੇ ਆਇਆਂ ਤੀਆਂ ਕੀ ਜਦਿਆਂ ਸੌਣ ਮਹੀਨੇ ਕੀਆਂ ਕੀ ਜਦਿਆਂ ਸੌਣ ਮਹੀਨੇ ਆਇਆਂ ਤੀਆਂ ਕੀ ਜਦਿਆਂ ਆਈਂ ਬਾਬਾ ਨਾਨਕਾ ਆਈਂ ਬਾਬਾ ਨਾਨਕਾ ਇਹੋ ਜੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ ਇਹੋ ਜੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ ਸਾਰੇ ਗਹਿਣੇ ਤਾਂ ਮੇਰੇ ਮਾਪਿਆਂ ਨੇ ਪਾਏ ਸਾਰੇ ਗਹਿਣੇ ਤਾਂ ਮੇਰੇ ਮਾਪਿਆਂ ਨੇ ਪਾਏ ਇਕੋ ਤੇ ਵੀ ਤੇ ਉਹ ਦੇ ਕਰਦਾਨੀ ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾਨੀ ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾਨੀ ਕੀ ਕਹਿਣਾ ਚਾਹੁੰਦੇ ਆਣ ਵਾਲੇ ਪੁੱਤਿਆਂ ਨੂੰ ਲੇਡੀਜ਼ ਨੂੰ ਅਸੀਂ ਲੇਡੀਜ਼ ਨੂੰ ਇਹ ਕਹਾਂਗੇ ਵੀ ਜਿਹੜੇ ਅੱਜ ਕੱਲ ਦੇ ਬੱਚੇ ਆ ਖਾਸ ਕਰਕੇ ਜਿਹੜੀਆਂ ਬੱਚੀਆਂ ਨੇ ਲੇਡੀਜ਼ ਲੜਕੀਆਂ ਨੇ ਜਿਹੜੀਆਂ ਉਨਾਂ ਨੂੰ ਆਪਣੇ ਮਾਪੇ-ਪਾਪ ਨੂੰ ਇਹ ਸਿੱਖਿਆ ਦੇਣੀ ਚਾਹੀਦੀ ਹੈ ਬਈ ਰਲ ਮਿਲ ਕੇ ਸਾਰੇ ਖੁਸ਼ੀ ਦਾ ਤਿਹਾਰ ਮਨਾਇਆ ਕਰੋ ਆਪਣੇ ਪੀਂਆਂ ਦਾ ਤਿਹਾਰ ਖਾਸ ਕਰਕੇ ਭੈਣਾ ਬੀਬੀਆਂ ਦਾ ਇਹ ਕਿਉਂਕਿ ਅੱਗੇ ਪਿਛਲੇ ਸਮੇਂ ਸਹੁਰਿਆਂ ਤੋਂ ਕੁੜੀਆਂ ਆਇਆਂ ਕਰਦੀਆਂ ਸੀਗੀਆਂ ਸਹੁਰਿਆਂ ਤੋਂ ਕਦੇ ਲੋਕਾਂ ਨੇ ਸੌਣ ਦੀ ਮਿਹਨਤ ਸੁਧਾਰੇ ਦਿੰਦੇ ਨੇ ਕੁੜੀਆਂ ਨੂੰ ਤੀਆਂ ਨੂੰ ਆਉਂਦੀਆਂ 15-15 ਦਿਨ ਤੀਆਂ ਰਹਿੰਦੀਆਂ ਸੀ ਉਦੋਂ ਰਲ ਮਿਲ ਕੇ ਇਹ ਤੇ ਬਹਾਨੇ ਆਪਾਂ ਇੱਕੋ ਜਿਹੇ ਸਾਰੇ ਭੈਣਾਂ ਨੂੰ ਮਿਲ ਸਕਦੇ ਸੀਗੇ ਆਪਣਾ ਮਨੋਰੰਜਨ ਵੀ ਹੋ ਜਾਂਦਾ ਆਪਣੇ ਮੇਲੇ ਕੇਲੇ ਵੀ ਸਵਾਬ ਨਾਲ ਹੋ ਜਾਂਦੇ ਸਾਡੇ ਇਹੀ ਕਹਿਣਾ ਵੀ ਬੱਚਿਆਂ ਨੂੰ ਆਪਣੇ ਸਿਖਾਇਆ ਕਰੋ ਵੀ ਭਾਈ ਇਹ ਪੁਰਾਣਾ ਸੱਭਿਆਚਾਰ ਆ ਇਹਨੂੰ ਸੰਭਾਲ ਕੇ ਰੱਖੋ ਇਹ ਪੁਰਾਣਾ ਵਿਰਸਾ ਆਪਣਾ ਪੁਰਾਣੇ ਜੋ ਵੀ ਹੈਗਾ ਆਪਣਾ ਯਾਦ ਰੱਖਿਆ ਕਰੋ ਅੱਜ ਤਾਂ ਨਵੇਂ ਨਵੇਂ ਕੰਮ ਚੱਲੇ ਹੋਏ ਨੇ ਡੀ ਜੇ ਲਾ ਕੇ ਮਾਡਲ ਲੜਕੀਆਂ ਨੱਚ ਲੀਆਂ ਉਹ ਨੱਚ ਲੀਆਂ ਉਹ ਇੱਕ ਅਲੱਗ ਚੀਜ਼ ਆ ਉਹ ਇਹ ਪਾਰਟਿਸਪੀਏਟ ਅਲੱਗ ਆ ਉਹ ਅਲੱਗ ਆ